ਜਿਹੜੀ ਨੀਤੀ ਨੂੰ ਲੋਕ ਵਿਰੋਧੀ ਕਹਿੰਦੇ ਨੇਗੇ, ਉਹੀ ਨੀਤੀ ਜਦੋਂ ਪੰਜਾਬ 'ਚ ਲਾਗੂ ਕੀਤੀ ਗਈ ਤਾਂ ਪੰਜਾਬ ਦਾ ਰੈਵਨਿਊ ਵੱਧ ਕੇ ਦਸ ਹਜ਼ਾਰ ਕਰੋੜ ਹੋ ਗਿਆ। ਜਿਹੜਾ ਪੰਜਾਬ ਦੇ ਅੰਦਰ ਸ਼ਰਾਬ ਦਾ ਮਾਫੀਆ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਪਾਲਿਆ ਸੀ, ਅੱਜ ਇੱਕ ਇੱਕ ਕਰਕੇ ਪੰਜਾਬ ਚੋਂ ਖਤਮ ਕੀਤੇ ਗਏ ਨੇ, ਤਾਂ ਅੱਜ ਪੰਜਾਬ ਦੇ ਅੰਦਰ ਚਾਰ ਹਜ਼ਾਰ ਕਰੋੜ ਰੁਪਈਆ ਸਾਲਾਨਾ ਐਕਸਾਈਜ਼ ਦੇ ਅੰਦਰ ਵੱਡਾ ਵਾਧਾ ਹੋਇਆਗਾ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਹਰਪਾਲ ਸਿੰਘ ਚੀਮਾ ਨੇ ਵੱਡਾ ਐਲਾਨ ਕੀਤਾ ਹੈ। ਜੀ ਹਾਂ, ਹਰਪਾਲ ਸਿੰਘ ਚੀਮਾ ਨੇ ਖਟਕੜ ਕਲਾਂ ਵਿਖੇ ਜਿੱਥੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਉੱਤੇ ਹੋ ਰਹੇ ਅੱਤਿਆਚਾਰ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਨਾਲ ਹੀ ਹਰਪਾਲ ਸਿੰਘ ਚੀਮਾ ਨੇ ਇਹ ਵੀ ਦੱਸਿਆ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਖਜ਼ਾਨੇ ਨੂੰ ਭਰਿਆ ਹੈ, ਜਿੱਥੇ ਕਿ ਰੈਵਨਿਊ ਜਿਹੜਾ ਬਿਲਕੁਲ ਡਾਊਨ ਸੀ ਉਸ ਨੂੰ ਦਸ ਹਜ਼ਾਰ ਕਰੋੜ ਦੇ ਬਜਟ ਤੇ ਲੈ ਕੇ ਆਈ ਹੈ ਆਮ ਆਦਮੀ ਪਾਰਟੀ। ਔਰ ਜੇ ਗੱਲ ਕਰੀਏ ਤਾਂ ਹਰ ਪਾਸੇ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਸਹੂਲਤਾਂ ਦਿੱਤੀਆਂ ਨੇ ਔਰ ਸਵਾ ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਵੀ ਪੂਰੇ ਕੀਤੇ ਨੇ। ਜਿਹੜੇ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਆਮ ਆਦਮੀ ਪਾਰਟੀ ਨੇ ਕੁਝ ਕੁ ਮਹੀਨਿਆਂ ਦੇ ਵਿੱਚ ਹੀ ਉਸ ਖਜ਼ਾਨੇ ਨੂੰ ਭਰ ਕੇ ਵਿਖਾਇਆ ਹੈ। ਤੇ ਜੇ ਗੱਲ ਕਰੀਏ, ਹਰਪਾਲ ਸਿੰਘ ਚੀਮਾ ਨੇ ਇਹ ਵੀ ਕਿਹਾ ਹੈ ਕਿ ਈਡੀ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ ਭਾਜਪਾ ਦੇ ਵੱਲੋਂ। ਅਰਵਿੰਦ ਕੇਜਰੀਵਾਲ ਵਰਗੇ ਜਿਹੜੇ ਸੱਚੇ ਨੇਤਾ ਨੇ ਉਹਨਾਂ ਤੇ ਗਲਤ ਪ੍ਰਹਾਰ ਕੀਤੇ ਜਾ ਰਹੇ ਨੇ। ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਗੁੰਡੇ ਪਾਲੇ ਤੇ ਆਖਰ ਉਹਨਾਂ ਦੇ ਕੀਤੇ ਹੋਏ ਜਿਹੜੇ ਮਾੜੇ ਕਾਰਨਾਮੇ ਨੇ ਉਹ ਆਮ ਆਦਮੀ ਪਾਰਟੀ ਨੂੰ ਖਮਿਆਜੇ ਭੁਗਤਣੇ ਪੈ ਰਹੇ ਨੇ। ਹਰਪਾਲ ਸਿੰਘ ਚੀਮਾ ਨੇ ਇਹ ਵੀ ਕਿਹਾ ਹੈ ਕਿ ਬਹੁਜਨ ਸਮਾਜ ਪਾਰਟੀ ਲੋਕਾਂ ਦੇ ਨਾਲ ਧੋਖਾ ਕਰ ਰਹੀ ਹੈ, ਲੋਕਾਂ ਦੇ ਦਿੱਤੇ ਹੋਏ ਟੈਕਸ ਦਾ ਵੀ ਦੁਰਉਪਯੋਗ ਕੀਤਾ ਜਾ ਰਿਹਾ ਹੈ। ਤੇ ਇਹ ਵੀ ਕਿਹਾ ਹਰਪਾਲ ਸਿੰਘ ਚੀਮਾ ਨੇ ਕਿ ਅੱਜ ਅਸੀਂ ਇੱਥੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਇਕੱਠੇ ਹੋਏ ਹਾਂ ਤੇ ਆਖਰ ਭਾਜਪਾ ਨੂੰ ਸੱਤਾ ਦੇ ਵਿੱਚੋਂ ਬਾਹਰ ਕਰਕੇ ਲੋਕ ਇਸ ਦਾ ਬਦਲਾ ਜ਼ਰੂਰ ਲੈਣਗੇ। ਲੋਕਪ੍ਰਿਯਤਾ ਜੋ ਅਰਵਿੰਦ ਕੇਜਰੀਵਾਲ ਹੋਰਾਂ ਦੀ ਹੈ ਉਹ ਬਹੁਤ ਜ਼ਿਆਦਾ ਹੈ, ਹਰਪਾਲ ਸਿੰਘ ਚੀਮਾ ਨੇ ਸਾਫ਼ ਤੌਰ ਤੇ ਕਿਹਾ। ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਅੱਜ ਆਪਾਂ ਸਾਰੇ ਉਸ ਤਾਨਾਸ਼ਾਹ ਦੇ ਖਿਲਾਫ, ਉਸ ਹਿਟਲਰ ਦੇ ਖਿਲਾਫ ਜਿਹਨੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਇੱਕ ਝੂਠੇ ਫਰਜ਼ੀ ਕੇਸ ਦੇ ਵਿੱਚ, ਜਿਹਦਾ ਡਿਜ਼ਾਈਨ ਲਗਭਗ ਢਾਈ ਸਾਲ ਪਹਿਲਾਂ ਢਾਈ ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਸਟਾਰਟ ਕੀਤਾ। ਢਾਈ ਸਾਲ ਪਹਿਲਾਂ ਉਹ ਡਿਜ਼ਾਈਨ ਤਿਆਰ ਕੀਤਾ ਕਿ ਜਦੋਂ ਇਲੈਕਸ਼ਨ ਆਊਗੀ ਵੀਹ ਸੌ ਚੌਵੀ ਦੀ, ਉਸ ਸਮੇਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਕਿਸ ਤਰ੍ਹਾਂ ਤਹਿਸ ਨਹਿਸ ਕਰਨਾ। ਅੱਜ ਆਪਾਂ ਸਾਰੇ ਉਸ ਤਾਨਾਸ਼ਾਹ ਦੇ ਖਿਲਾਫ ਭੁੱਖ ਹੜਤਾਲ ਤੇ ਬੈਠੇ ਹਾਂ ਔਰ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਕਿਉਂਕਿ ਆਪਾਂ ਸਾਰੇ, ਮੈਂ ਜਾਣਦਾ ਜਿੰਨੇ ਵੀ ਐਮਐਲਏ ਨੇਗੇ, ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ, ਸਾਰੇ ਆਮ ਘਰਾਂ ਚੋਂ ਆਏ ਨੇ। ਚਾਹੇ ਮੈਂ ਫਾਈਨਾਂਸ ਮਿਨਿਸਟਰ ਹਾਂ, ਚਾਹੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਸਪੀਕਰ ਨੇ, ਚਾਹੇ ਪ੍ਰਿੰਸੀਪਲ ਬੁੱਧਰਾਮ ਜੀ ਨੇ, ਚਾਹੇ ਜਿੰਨੀ ਸਾਰੀ ਸਾਡੀ ਲੀਡਰਸ਼ਿਪ ਬੈਠੀ ਆ, ਚਾਹੇ ਹਰਜੋਤ ਸਿੰਘ ਬੈਂਸ ਜੀ ਨੇ, ਜਿੰਨੇ ਮਿਨਿਸਟਰ ਸਾਹਿਬ ਬੈਠੇ ਨੇ, ਸਾਰਿਆਂ ਦਾ ਕੋਈ ਪੋਲੀਟੀਕਲ ਪਿਛੋਕੜ ਨਹੀਂ ਸੀ। ਜੇਕਰ ਅਸੀਂ ਅੱਜ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਖੜੇ ਆ ਤਾਂ ਉਹਦਾ ਇੱਕ ਬੜਾ ਸਪਸ਼ਟ ਤੇ ਸਾਫ਼ ਮਤਲਬ ਆ ਕਿ ਦੇਸ਼ ਦੀ ਰਾਜਨੀਤੀ ਬਦਲਣ ਦੇ ਲਈ, ਦੇਸ਼ ਦੇ ਅੰਦਰੋਂ ਕਰਪਸ਼ਨ ਖਤਮ ਕਰਨ ਦੇ ਲਈ, ਦੇਸ਼ ਦੇ ਅੰਦਰੋਂ ਭ੍ਰਿਸ਼ਟਾਚਾਰ ਦਾ ਖਾਤਮਾ ਕਰਨ ਲਈ ਅਸੀਂ ਸਾਰੇ ਇਕਜੁੱਟ ਹੋ ਕੇ ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਉਹਨਾਂ ਦੀ ਨਾਲ ਸੋਚ ਦੇ ਨਾਲ ਅੱਜ ਅਸੀਂ ਸਾਰੇ ਖੜੇ ਹਾਂ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਕਿਉਂਕਿ ਮੇਰੇ ਤੋਂ ਅੱਛੇ ਬੁਲਾਰੇ ਤੁਹਾਡੇ ਕੋਲ ਨੇ, ਪਰ ਲੇਕਿਨ ਮੈਂ ਥੋੜਾ ਇਹਨਾਂ ਕੇਸਾਂ ਦੇ ਪਿਛੋਕੜ ਜਾਊਂਗਾ। ਸਭ ਤੋਂ ਪਹਿਲਾਂ ਦਿੱਲੀ ਦੇ ਸਿਹਤ ਮੰਤਰੀ, ਦਿੱਲੀ ਦੇ ਹੈਲਥ ਮਿਨਿਸਟਰ ਸਤਿੰਦਰ ਸਿੰਘ ਸਤਿੰਦਰ ਜੈਨ ਜੀ ਨੂੰ ਸੌਰੀ ਸਤਿੰਦਰ ਜੈਨ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਅੰਤ ਦੇ ਵਿੱਚ ਜਦੋਂ ਚੋਣ ਜਾਬਤਾ ਲੱਗਿਆ ਉਦੋਂ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਪ੍ਰੋਸੈਸ ਲਗਭਗ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜਦੋਂ ਇੱਕ ਝੂਠੇ ਫਰਜ਼ੀ ਕਿ ਦੇਸ਼ ਦੇ ਅੰਦਰ ਸ਼ਰਾਬ ਦਾ ਘੁਟਾਲਾ ਹੋਇਆਗਾ, ਦੇਸ਼ ਦੇ ਅੰਦਰ, ਦਿੱਲੀ ਦੇ ਅੰਦਰ ਨਵੀਂ ਸ਼ਰਾਬ ਨੀਤੀ ਦੇ ਕਾਰਨ ਸ਼ਰਾਬ ਦਾ ਘੁਟਾਲਾ ਹੋਇਆਗਾ। ਜਦ ਕਿ ਇਸ ਮੰਚ ਦੇ ਉੱਤੋਂ ਮੈਂ ਬੜੇ ਇਮਾਨਦਾਰੀ ਦੇ ਨਾਲ, ਬੜੀ ਜ਼ਿੰਮੇਵਾਰੀ ਦੇ ਨਾਲ ਕਹਿਣਾਗਾ, ਜੋ ਨੀਤੀ ਦਿੱਲੀ ਦੀ ਸ਼ਰਾਬ ਨੀਤੀ ਸੀ, ਉਸੇ ਤਰੀਕੇ ਦੀ ਸ਼ਰਾਬ ਨੀਤੀ ਜਦੋਂ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਡਿਊਟੀ ਲਾਈ, ਬਤੌਰ ਐਕਸਾਈਜ਼ ਮਿਨਿਸਟਰ ਮੇਰੀ ਡਿਊਟੀ ਲਾਈ, ਤਾਂ ਸੇਮ ਨੀਤੀ ਜਿਹੜੀ ਆ ਬਣ ਕੇ ਤਿਆਰ ਪੰਜਾਬ 'ਚ ਕੀਤੀ ਗਈ। ਅੱਜ ਉਸੇ ਨੀਤੀ ਦੇ ਤਹਿਤ ਜਿਹੜਾ ਰੈਵਨਿਊ ਅਕਾਲੀ ਦਲ ਬੀਜੇਪੀ ਦੇ ਸਮੇਂ, ਜੋ ਰੈਵਨਿਊ ਕਾਂਗਰਸ ਪਾਰਟੀ ਦੇ ਸਮੇਂ ਸਿਰਫ ਤੇ ਸਿਰਫ ਛੇ ਹਜ਼ਾਰ ਕਰੋੜ ਰੁਪਏ ਤੱਕ ਸੀਮਤ ਸੀ, ਅੱਜ ਦੋ ਸਾਲਾਂ ਦੇ ਵਿੱਚ ਉਹ ਚਾਰ ਹਜ਼ਾਰ ਹੋਰ ਵੱਧ ਕੇ ਕਿੰਨਾ ਹੋ ਗਿਆ? ਦਸ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਅੱਜ ਪੰਜਾਬ ਦੇ ਖਜ਼ਾਨੇ ਚ ਆ ਰਿਹਾ। ਜਿਹੜੀ ਨੀਤੀ ਦੇ ਅੰਦਰ ਉਹ ਭ੍ਰਿਸ਼ਟਾਚਾਰ ਕਹਿੰਦੇ ਨੇਗੇ, ਜਿਹੜੀ ਨੀਤੀ ਨੂੰ ਲੋਕ ਵਿਰੋਧੀ ਕਹਿੰਦੇ ਨੇਗੇ, ਉਹੀ ਨੀਤੀ ਜਦੋਂ ਪੰਜਾਬ 'ਚ ਲਾਗੂ ਕੀਤੀ ਗਈ ਤਾਂ ਪੰਜਾਬ ਦਾ ਰੈਵਨਿਊ ਵੱਧ ਕੇ ਦਸ ਹਜ਼ਾਰ ਕਰੋੜ ਹੋ ਗਿਆ। ਜਿਹੜਾ ਪੰਜਾਬ ਦੇ ਅੰਦਰ ਸ਼ਰਾਬ ਦਾ ਮਾਫੀਆ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਪਾਲਿਆ ਸੀ, ਜੋ ਸਮਗਲਰ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਨੇ ਪਾਲੇ ਸੀ, ਜੋ ਸਮਗਲਰ ਕਾਂਗਰਸ ਪਾਰਟੀ ਨੇ ਪਾਲੇ ਸੀ, ਅੱਜ ਇੱਕ ਇੱਕ ਕਰਕੇ ਪੰਜਾਬ ਚੋਂ ਖਤਮ ਕੀਤੇ ਗਏ ਨੇ। ਤਾਂ ਅੱਜ ਪੰਜਾਬ ਦੇ ਅੰਦਰ ਚਾਰ ਹਜ਼ਾਰ ਕਰੋੜ ਰੁਪਈਆ ਸਾਲਾਨਾ, ਚਾਰ ਹਜ਼ਾਰ ਕਰੋੜ ਰੁਪਈਆ ਸਾਲਾਨਾ ਐਕਸਾਈਜ਼ ਦੇ ਅੰਦਰ ਵੱਡਾ ਵਾਧਾ ਹੋਇਆਗਾ। ਸੋ ਇਸੇ ਗੱਲ ਕਰਕੇ ਇਸੇ ਗੱਲ ਕਰਕੇ ਆਪਣੇ ਸਮਗਲਰਾਂ ਨੂੰ ਬਚਾਉਣ ਦੇ ਲਈ, ਆਪਣੇ ਸ਼ਰਾਬ ਮਾਫੀਆ ਨੂੰ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਸਾਡੇ ਇਮਾਨਦਾਰ ਨੇਤਾਵਾਂ ਨੂੰ ਜੇਲ੍ਹ 'ਚ ਭੇਜਿਆਗਾ। ਜਿਹੜੇ ਲੋਕ, ਜਿਨ੍ਹਾਂ ਲੋਕਾਂ ਨੇ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਕੀਤਾ, ਉਹਨਾਂ ਨੂੰ ਬਚਾਉਣ ਦੇ ਲਈ ਈਡੀ ਦਾ ਦੁਰਉਪਯੋਗ ਹੋ ਰਿਹਾ ਹੈਗਾ। ਮੈਂ ਬੜਾ ਸਪਸ਼ਟ ਕਰਦਾ ਕਿ ਹੁਣ ਤੱਕ ਜਿੰਨੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸੀ, ਪੱਚੀ ਲੀਡਰ ਜਿਹੜੇ ਸਟੇਟ ਲੈਵਲ ਦੇ ਲੀਡਰ ਸੀ ਜਾਂ ਨੈਸ਼ਨਲ ਲੈਵਲ ਦੇ ਲੀਡਰ ਸੀ, ਪੱਚੀ ਲੀਡਰਾਂ ਦੇ ਉੱਤੇ ਪੱਚੀ ਲੀਡਰਾਂ ਦੇ ਉੱਤੇ ਈਡੀ ਦਾ, ਸੀਬੀਆਈ ਦਾ ਝੂਠੇ ਮੁਕੱਦਮੇ ਦਰਜ ਕੀਤੇ ਗਏ। ਪੱਚੀਆਂ ਉੱਤੇ ਦਰਜ ਕੀਤੇ ਗਏ। ਪੱਚੀਆਂ ਚੋਂ ਤੇਈ ਨੇ ਪੱਚੀਆਂ ਚੋਂ ਤੇਈ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ, ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ ਔਰ ਤੇਈਆਂ ਦੇ ਖਿਲਾਫ ਮੁਕੱਦਮੇ ਬੰਦ ਕਰ ਦਿੱਤੇ ਗਏ, ਕਲੋਜ਼ ਕਰ ਦਿੱਤੇ ਗਏ। ਇੱਥੋਂ ਪਤਾ ਲੱਗਦਾਗਾ ਕਿ ਈਡੀ ਤੇ ਸੀਬੀਆਈ ਨੂੰ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਆਪਣੇ ਸਿਆਸੀ ਹਿੱਤਾਂ ਲਈ ਵਰਤ ਰਹੀ ਆ, ਕਿਸ ਤਰ੍ਹਾਂ ਇਲੈਕਸ਼ਨ 'ਚ ਵਰਤ ਰਹੀ ਆ। ਪਹਿਲੀ ਵਾਰ ਹੋਇਆ ਦੇਸ਼ ਦੇ ਅੰਦਰ, ਚੰਦਾ ਤਾਂ ਪਹਿਲਾਂ ਹੀ ਬਹੁਤ ਸਾਰੇ ਲੋਕ ਦਿੰਦੇ ਸੀ। ਚੋਣਾਂ ਦੇ ਦੌਰਾਨ ਸਾਡੇ ਐਮਐਲਏ ਸਾਹਿਬਾਨ ਬੈਠੇ ਨੇ, ਸਾਰੇ ਚੇਅਰਮੈਨ ਸਾਹਿਬ ਬੈਠੇ ਨੇਗੇ, ਤੁਹਾਨੂੰ ਵੀ ਲੋਕਾਂ ਨੇ ਥੋੜਾ ਬਹੁਤਾ ਚੰਦਾ ਦਿੱਤਾ ਹੋਣਾ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਇਲੈਕਸ਼ਨ ਦਾ ਬੌਂਡ ਤਿਆਰ ਕੀਤਾ, ਇਲੈਕਟ੍ਰੋਨਿਕ ਬੌਂਡ ਤਿਆਰ ਕਰਨ ਤੋਂ ਬਾਅਦ ਕੀ ਹੋਇਆ? ਪਹਿਲਾਂ ਉਹ ਬਾਈ ਹਜ਼ਾਰ ਕਰੋੜ ਦੇ ਬੌਂਡ, ਬਾਈ ਹਜ਼ਾਰ ਕਰੋੜ ਦੇ ਬੌਂਡ ਜਿਹੜੇ ਸੀ ਉਹ ਤਿਆਰ ਕੀਤੇ ਗਏ, ਜਿਨ੍ਹਾਂ ਵਿੱਚੋਂ ਚੌਦਾਂ ਹਜ਼ਾਰ ਕਰੋੜ ਰੁਪਇਆ ਚੌਦਾਂ ਹਜ਼ਾਰ ਕਰੋੜ ਰੁਪਇਆ ਇਕੱਲੇ ਭਾਰਤੀ ਜਨਤਾ ਪਾਰਟੀ ਦੇ ਖਾਤੇ 'ਚ ਆਇਆ। ਚੌਦਾਂ ਹਜ਼ਾਰ ਕਰੋੜ ਰੁਪਇਆ ਬਾਈ ਹਜ਼ਾਰ ਕਰੋੜ ਚੋਂ ਭਾਰਤੀ ਜਨਤਾ ਪਾਰਟੀ ਦੇ ਖਾਤੇ 'ਚ ਆਇਆ। ਆ ਹੁਣ ਇਲੈਕਸ਼ਨ ਤੋਂ ਚੰਦ ਦਿਨ ਪਹਿਲਾਂ ਜਦੋਂ ਕੋਡ ਆਫ ਕੰਡਕਟ ਲੱਗਣਾ ਸੀਗਾ, ਉਸ ਸਮੇਂ ਸਿਰਫ ਦੋ ਮਹੀਨਿਆਂ ਦੇ ਲਈ ਸਿਰਫ ਦੋ ਮਹੀਨਿਆਂ ਦੇ ਲਈ ਦਸ ਹਜ਼ਾਰ ਕਰੋੜ ਰੁਪਏ ਦੇ, ਦੋ ਮਹੀਨਿਆਂ ਲਈ ਦਸ ਹਜ਼ਾਰ ਕਰੋੜ ਰੁਪਏ ਦੇ ਨਵੇਂ ਇਲੈਕਟੋਰਲ ਬੌਂਡ ਜਿਹੜੇ ਨੇਗੇ ਉਹ ਛਪਾਏ ਗਏ, ਉਹਨਾਂ ਦੀ ਛਪਾਈ ਕੀਤੀ ਗਈ। ਪਰ ਲੇਕਿਨ ਮੈਂ ਧੰਨਵਾਦ ਕਰਨਾ ਚਾਹਾਂਗਾ ਦੇਸ਼ ਦੀ ਸਰਵਉੱਚ ਅਦਾਲਤ ਦਾ, ਜਿਨ੍ਹਾਂ ਨੇ ਸਮੇਂ ਸਿਰ ਰਹਿੰਦਿਆਂ ਇੰਟਰਵੀਨ ਕਰਕੇ ਜੱਜਮੈਂਟ ਸਾਹਮਣੇ ਆਈ ਔਰ ਲੋਕਾਂ ਦੇ ਸਾਹਮਣੇ ਪਤਾ ਲੱਗਿਆ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਵੱਡੇ ਵੱਡੇ ਇੰਡਸਟਰੀਅਲਿਸਟਾਂ ਨੂੰ ਫੜਦੀ ਆ, ਪਹਿਲਾਂ ਇੰਡਸਟਰੀਅਲਿਸਟ ਦੇ ਖਿਲਾਫ ਈਡੀ ਦੇ, ਸੀਬੀਆਈ ਦੇ ਕੇਸ ਬਣਾਉਂਦੀ ਆ। ਜਦੋਂ ਕੇਸ ਬਣ ਜਾਂਦੇ ਨੇ, ਫਿਰ ਉਹਨਾਂ ਲੋਕਾਂ ਤੋਂ ਚੰਦਾ ਲੈ ਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾਗਾ, ਉਹਨਾਂ ਨੂੰ ਜਿਹੜਾ ਹੈਗਾ ਬਰੀ ਕਰ ਦਿੱਤਾ ਜਾਂਦਾਗਾ। ਜਿਵੇਂ ਪਹਿਲਾਂ ਕਿਹਾ ਕਿ ਪੱਚੀ ਪੱਚੀਆਂ ਦੇ ਖਿਲਾਫ ਮੁਕੱਦਮੇ ਬਣਾਏ ਔਰ ਤੇਈਆਂ ਨੂੰ ਛੱਡ ਦਿੱਤਾ ਗਿਆ। ਤੋਂ ਇੱਥੋਂ ਪਤਾ ਲੱਗਦਾਗਾ ਕਿ ਕਿਸ ਤਰ੍ਹਾਂ ਈਡੀ ਦਾ, ਸੀਬੀਆਈ ਦਾ ਦੁਰਉਪਯੋਗ ਦੇਸ਼ ਦੇ ਅੰਦਰ ਹੋ ਰਿਹਾਗਾ। ਸਾਡੇ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਵਾਂਗਾ ਕਿ ਸਾਡੇ ਪੰਜਾਬ ਤੋਂ ਸਾਡੇ ਸਾਥੀ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ, ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ, ਜਿਹੜੇ ਕਿ ਹਲਕਾ ਅਮਰਗੜ੍ਹ ਦੀ ਨੁਮਾਇੰਦਗੀ ਕਰਦੇ ਨੇਗੇ, ਉਹਨਾਂ ਦਾ ਪੂਰਾ ਪਰਿਵਾਰ ਕਾਰੋਬਾਰੀ ਪਰਿਵਾਰ ਹੈਗਾ, ਉਹਨਾਂ ਦਾ ਪਰਿਵਾਰ ਕਾਰੋਬਾਰ ਕਰਦਾਗਾ। ਉਹਨਾਂ ਨੂੰ ਵੀ ਈਡੀ ਨੇ ਇਸੇ ਤਰੀਕੇ ਝੂਠੇ ਫਰਜ਼ੀ ਕੇਸ ਅੰਦਰ ਕੀਤਾ ਹੋਇਆ, ਜਦ ਕਿ ਲੋਨ ਤਾਂ ਸਾਰੇ ਲੈਂਦੇ ਨੇਗੇ, ਲੋਨ ਲੈ ਕੇ ਕੌਣ ਨਹੀਂ ਆਪਣਾ ਕਾਰੋਬਾਰ ਕਰਦਾ? ਉਹ ਲੋਨ ਦੇ ਅੰਦਰੋਂ ਇਹ ਚਾਰ ਕਿਸ਼ਤਾਂ ਟੁੱਟ ਗਈਆਂ, ਦੋ ਕਿਸ਼ਤਾਂ ਟੁੱਟ ਗਈਆਂ, ਤਾਂ ਉਹਨਾਂ ਨੂੰ ਉਹਨਾਂ ਤੇ ਫਰਜ਼ੀ ਕੇਸ ਬਣਾ ਕੇ ਅੱਜ ਉਹਨਾਂ ਨੂੰ ਵੀ ਮੈਂ ਸਮਝਦਾ ਅੰਦਰ ਕੀਤਾ ਹੋਇਆਗਾ, ਕਿਉਂਕਿ ਉਹਨਾਂ ਦੇ ਉੱਤੇ ਵੀ, ਉਹਨਾਂ ਦੇ ਪਰਿਵਾਰ ਦੇ ਉੱਤੇ ਵੀ, ਹੋਰ ਬਹੁਤ ਸਾਰੇ ਐਮਐਲਏ ਦੇ ਉੱਤੇ ਵੀ ਇਹੀ ਦਬਾਅ ਪਾਇਆ ਜਾ ਰਿਹਾ ਕਿ ਤੁਹਾਡੇ ਤੇ ਕੇਸ ਬਣਾ ਦਿਆਂਗੇ, ਤੁਸੀਂ ਸਾਰੇ ਬੀਜੇਪੀ ਜੁਆਇਨ ਕਰੋ। ਸੋ ਇਹ ਜਿਸ ਤਰ੍ਹਾਂ ਗੱਲ ਬਾਰ-ਬਾਰ ਮੰਚ ਤੋਂ ਹੋ ਰਹੀ ਆ ਕਿ ਅੱਜ ਦੇਸ਼ ਨੂੰ, ਦੇਸ਼ ਦੇ ਸੰਵਿਧਾਨ ਨੂੰ, ਜੋ ਸੰਵਿਧਾਨ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਲਿਖਿਆ, ਜੋ ਆਜ਼ਾਦੀ ਸਾਨੂੰ ਸ਼ਹੀਦ ਆਜਮ ਭਗਤ ਸਿੰਘ ਉਹਨਾਂ ਦੇ ਸਾਥੀਆਂ ਨੇ ਲੈ ਕੇ ਦਿੱਤੀ, ਅੱਜ ਦੇਸ਼ ਦੀ ਆਜ਼ਾਦੀ ਨੂੰ ਖਤਰਾ ਗਾ, ਅੱਜ ਦੇਸ਼ ਦੇ ਸੰਵਿਧਾਨ ਨੂੰ ਖਤਰਾ ਗਾ। ਅੱਜ ਦੇਸ਼ ਦੇ ਅੰਦਰ ਈਡੀ, ਸੀਬੀਆਈ ਦਾ ਦੁਰਉਪਯੋਗ ਕਰਕੇ ਭਾਰਤੀ ਜਨਤਾ ਪਾਰਟੀ ਲਗਾਤਾਰ ਲਗਾਤਾਰ ਨੇਤਾਵਾਂ ਨੂੰ ਫੜ ਫੜ ਜੇਲ੍ਹ ਦੇ ਅੰਦਰ ਕਰ ਰਹੀ ਆ। ਜਦ ਕਿ ਮੈਂ ਸਮਝਦਾ ਅੱਜ ਦੇਸ਼ ਦਾ ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਮਿਸ਼ਨ ਵੀ ਅੱਜ ਭਾਰਤੀ ਜਨਤਾ ਪਾਰਟੀ ਦਾ ਅੰਗ ਬਣਿਆ ਹੋਇਆਗਾ। ਅੱਜ ਇਲੈਕਸ਼ਨ ਕਮਿਸ਼ਨ ਵੀ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਡਿਕਟੇਸ਼ਨ ਡਿਕਟੇਸ਼ਨ ਦਿੰਦੀ ਆ, ਜਿਸ ਤਰ੍ਹਾਂ ਦੇ ਆਰਡਰ ਜਾਰੀ ਕਰਦੀ ਆ, ਅੱਜ ਉਹਦਾ ਹੱਥ ਠੋਕਾ ਬਣ ਕੇ ਰਿਹਾ ਹੋਇਆ। ਜਿੰਨੀਆਂ ਕੰਪਲੇਂਟਸ ਜਿੰਨੀਆਂ ਕੰਪਲੇਂਟਸ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਰੋਗੇ, ਕਿਸੇ ਇੱਕ ਵੀ ਕੰਪਲੇਂਟ ਦੇ ਉੱਤੇ ਇਲੈਕਸ਼ਨ ਕਮਿਸ਼ਨ ਕੋਈ ਕੋਗਨੀਜੈਂਸ ਨਹੀਂ ਲੈਂਦਾ, ਕੋਈ ਆਰਡਰ ਨਹੀਂ ਜਾਰੀ ਕਰਦਾ। ਪਰ ਲੇਕਿਨ ਜੇਕਰ ਭਾਰਤੀ ਜਨਤਾ ਪਾਰਟੀ ਦੇ ਕੋਈ ਕਾਰਜਕਰਤਾ ਤੁਹਾਡੇ ਖਿਲਾਫ ਕੋਈ ਐਪਲੀਕੇਸ਼ਨ ਦੇ ਕੇ ਆਉਣਗੇ ਤਾਂ ਇਲੈਕਸ਼ਨ ਕਮਿਸ਼ਨ ਤੁਰੰਤ ਕਾਰਵਾਈ ਕਰਦਾਗਾ। ਤਾਂ ਇੱਥੋਂ ਪਤਾ ਲੱਗਦਾਗਾ ਕਿ ਅੱਜ ਦੇਸ਼ ਦਾ ਇਲੈਕਸ਼ਨ ਕਮਿਸ਼ਨ ਵੀ ਇਹਨਾਂ ਨੇ ਆਪਣਾ ਹੱਥ ਠੋਕਾ ਬਣਾ ਕੇ ਰੱਖਿਆ ਦੇਸ਼ ਦੇ ਅੰਦਰ। ਭਰਾਵੋ, ਸਾਨੂੰ ਜੋ ਸੱਤਰ ਸਾਲ ਪਹਿਲਾਂ, ਜੋ ਪਚੱਤਰ ਸਾਲ ਪਹਿਲਾਂ ਸਾਡੇ ਪੁਰਖਿਆਂ ਨੇ ਆਜ਼ਾਦੀ ਲੈ ਕੇ ਦਿੱਤੀ, ਜੋ ਸਾਡੇ ਪੁਰਖਿਆਂ ਨੇ ਸੰਵਿਧਾਨ ਬਣਾਇਆ, ਅੱਜ ਉਹਦੀ ਰਾਖੀ ਕਰਨ ਦਾ ਸਮਾਂ ਗਾ, ਅੱਜ ਉਹਨੂੰ ਬਚਾਉਣ ਦਾ ਸਮਾਂ ਗਾ। ਨਹੀਂ ਦੇਸ਼ ਜਿਹੜਾ ਉਹ ਦੁਬਾਰਾ ਇੱਕ ਵਾਰ ਫਿਰ ਗੁਲਾਮ ਹੋ ਜਾਊਗਾ।
ਮਾਨਯੋਗ ਸਪੀਕਰ ਸਾਹਿਬ, ਪਿੱਛੇ ਜੇ ਆਪਣਾ ਹੀ ਕੋਈ ਸਾਥੀ ਈਡੀ ਦੀ ਇੱਕ ਪੇਸ਼ੀ ਭੁਗਤ ਕੇ ਆਇਆ, ਈਡੀ ਨੇ ਸੰਮਣ ਕੀਤਾ ਹੋਇਆ ਸੀ ਕਿਸੇ ਮੁਕੱਦਮੇ ਦੇ ਅੰਦਰ, ਕਿਸੇ ਝੂਠੇ ਮੁਕੱਦਮੇ ਦੇ ਅੰਦਰ ਈਡੀ ਨੇ ਸੰਮਣ ਕੀਤਾ ਹੋਇਆ ਸੀ। ਔਰ ਜਦੋਂ ਜਦੀ ਥੋੜੀ ਬਹੁਤੀ ਡਾਕੂਮੈਂਟ ਦੇਖ ਲਏ, ਡਾਕੂਮੈਂਟ ਤੋਂ ਦੇਖਣ ਤੋਂ ਬਾਅਦ ਈਡੀ ਦੇ ਅਧਿਕਾਰੀ ਪਤਾ ਉਹਨੂੰ ਕੀ ਕਹਿੰਦੇ, ਥੋੜੇ ਚਿਰ ਬਾਅਦ ਚਾਹ ਚੂਹ ਪਿਲਾ ਕੇ ਕਹਿੰਦੇ ਚੌਵੀ ਦੀ ਇਲੈਕਸ਼ਨ ਹੀ ਹੋਣੀ ਹੈ ਭਾਈ, ਉਨੱਤੀ ਦੇ ਅੰਦਰ, ਉਹ ਵੀ ਕਿਉਂਕਿ I R S ਅਧਿਕਾਰੀ ਨੇਗੇ, ਕਹਿੰਦੇ ਦੇਸ਼ ਦੇ ਅੰਦਰ ਵੀਹ ਸੌ ਉਨੱਤੀ ਦੀ ਜਨਰਲ ਇਲੈਕਸ਼ਨ ਨਹੀਂ ਹੋਣੀ, ਦੇਸ਼ ਨੂੰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਆਪਣੇ ਕਾਬੂ 'ਚ ਕਰ ਲੈਣਾਗਾ। ਯਾਨੀ ਕਿ ਜਿਹੜੇ ਅਧਿਕਾਰੀ, ਜਿਹੜੇ ਜਾਂਚ ਅਧਿਕਾਰੀ ਨੇ, ਜਿਹੜੇ I R S ਨੇਗੇ, ਜਿਹੜੇ ਆਈ ਏ ਐਸ ਨੇਗੇ, ਜਿਹੜੇ ਆਈ ਪੀ ਐਸ ਨੇਗੇ, ਉਹ ਵੀ ਇਹ ਸੋਚ ਰੱਖਦੇ ਨੇਗੇ ਕਿ ਜੇਕਰ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਤੋਂ ਲਾਂਭੇ ਨਾ ਕੀਤਾ ਗਿਆ ਤਾਂ ਦੇਸ਼ ਦੇ ਅੰਦਰ ਹਿਟਲਰ ਸ਼ਾਹੀ ਆਊਗੀ, ਦੇਸ਼ ਦੇ ਅੰਦਰ ਤਾਨਾਸ਼ਾਹਾਂ ਦਾ ਰਾਜ ਹੋਊਗਾ, ਦੇਸ਼ ਬਰਬਾਦੀ ਵੱਲ ਜਾਊਗਾ, ਦੇਸ਼ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਜਾਊਗਾ। ਜਿਵੇਂ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ ਸੀ, ਈਸਟ ਇੰਡੀਆ ਕੰਪਨੀ ਤੋਂ ਆਜ਼ਾਦ ਕਰਵਾਇਆ ਸੀਗਾ, ਉਸੇ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਅਡਾਨੀਆਂ ਅੰਬਾਨੀਆਂ ਕੰਪਨੀਆਂ ਦਾ ਰਾਜ ਸਾਡੇ ਪੰਜਾਬ ਤੇ ਹੋਊਗਾ, ਦੇਸ਼ ਤੇ ਹੋਊਗਾ। ਤਾਂ ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਭਾਰਤੀ ਜਨਤਾ ਪਾਰਟੀ ਦੀਆਂ ਨਾਦਰਸ਼ਾਹੀ ਨੀਤੀਆਂ ਦਾ, ਲੋਕ ਵਿਰੋਧੀ ਨੀਤੀਆਂ ਦਾ, ਸੰਵਿਧਾਨ ਨੂੰ ਖਤਮ ਕਰਨ ਵਾਲੀਆਂ ਨੀਤੀਆਂ ਦਾ ਡਟ ਕੇ ਇਕੱਠੇ ਹੋ ਕੇ ਵਿਰੋਧ ਕਰਨਾ ਚਾਹੀਦਾ। ਸਾਨੂੰ ਸਾਰਿਆਂ ਨੂੰ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਮਨੀਸ਼ ਸਿਸੋਦੀਆ ਜੀ ਦੀ ਸੋਚ, ਸੰਜੇ ਸਿੰਘ ਜੀ ਦੀ ਸੋਚ ਨੂੰ ਘਰ ਘਰ ਲੈ ਕੇ ਜਾਣਾ ਪਊਗਾ, ਤਾਂ ਮੈਂ ਸਮਝਦਾ ਸਾਡਾ ਦੇਸ਼ ਬਚ ਸਕਦਾ, ਨਹੀਂ ਦੇਸ਼ ਆਉਣ ਵਾਲੇ ਸਮੇਂ ਦੇ ਅੰਦਰ ਬੁਰੀ ਤਰ੍ਹਾਂ ਬਰਬਾਦ ਹੋ ਜਾਊਗਾ। ਮੈਂ ਇੱਕ ਐਗਜ਼ਾਮਪਲ ਦੇ ਕੇ ਆਪਣਾ ਸਥਾਨ ਗ੍ਰਹਿਣ ਕਰੂੰਗਾ ਕਿ ਜਦੋਂ ਛੇ ਮਹੀਨਿਆਂ ਬਾਅਦ, ਜਦੋਂ ਪੂਰੇ ਛੇ ਮਹੀਨਿਆਂ ਬਾਅਦ ਸੰਜੇ ਸਿੰਘ ਜੀ ਦੀ, ਮੈਂਬਰ ਰਾਜ ਸਭਾ ਜੀ ਦੀ ਜ਼ਮਾਨਤ ਦੀ ਅਰਜ਼ੀ ਤੇ ਸੁਣਵਾਈ ਹੋ ਰਹੀ ਸੀ, ਜ਼ਮਾਨਤ ਦੀ ਅਰਜ਼ੀ ਤੇ ਸੁਣਵਾਈ ਹੋ ਰਹੀ ਸੀ, ਤਾਂ ਉਸ ਸਮੇਂ ਕੀ ਹੋਇਆ? ਦੇਸ਼ ਦੀ ਸਰਵਉੱਚ ਅਦਾਲਤ ਨੇ ਕਿਹਾ ਕਿ ਜੋ ਜਵਾਬ ਜੋ ਜਵਾਬ ਦਾਵਾ ਈਡੀ ਨੇ ਦਾਇਰ ਕੀਤਾਗਾ, ਉਸ ਜਵਾਬ ਦਾਅਵੇ ਦੇ ਮੁਤਾਬਕ ਕੋਈ ਵੀ ਆਫੈਂਸ, ਕੋਈ ਵੀ ਜੁਰਮ ਸੰਜੇ ਸਿੰਘ ਜੀ ਦੇ ਖਿਲਾਫ ਨਹੀਂ ਬਣਦਾ। ਔਰ ਈਡੀ ਨੂੰ ਕੀ ਕਿਹਾ ਕਿ ਤੁਸੀਂ ਟਾਈਮ ਲੈ ਲਓ, ਸੋਚ ਲਓ ਕਿ ਅਸੀਂ ਕੇਸ ਨੂੰ ਮੈਰਿਟ ਤੇ ਡਿਸਾਈਡ ਕਰੀਏ, ਕਿ ਅਸੀਂ ਕੇਸ ਦਾ ਫੈਸਲਾ ਤੱਥਾਂ ਦੇ ਆਧਾਰ ਤੇ ਕਰੀਏ, ਜਾਂ ਤੁਸੀਂ ਸਰੈਂਡਰ ਕਰਦੇ ਹੋ।
ਇਹ ਆਪਸ਼ਨ ਦੇਸ਼ ਦੀ ਸਰਵਉੱਚ ਅਦਾਲਤ ਨੇ ਈਡੀ ਦੇ ਸਾਹਮਣੇ ਰੱਖੀ, ਕਿਉਂਕਿ ਪੀਐਮਐਲਏ ਪੀਐਮਐਲਏ ਇੱਕ ਐਸਾ ਐਕਟ ਆ ਜਿਹਦੇ ਤਹਿਤ ਇਹ ਕਿਹਾ ਗਿਆ ਕਿ ਕਿਸੇ ਵੀ ਦੋਸ਼ੀ ਨੂੰ ਜ਼ਮਾਨਤ ਨਹੀਂ ਦੇਣੀ, ਜਿਹੜਾ ਬੰਦਾ ਫੜਿਆ ਗਿਆ ਉਹਨੂੰ ਲੰਬਾ ਸਮਾਂ ਜੇਲ੍ਹ ਦੇ ਅੰਦਰ ਰੱਖਣਾਗਾ। ਜਦੋਂ ਇਹ ਆਪਸ਼ਨ ਦਿੱਤੀ ਇਨਫੋਰਸਮੈਂਟ ਅਧਿਕਾਰੀਆਂ ਨੂੰ, ਈਡੀ ਦੇ ਅਧਿਕਾਰੀਆਂ ਨੂੰ, ਤਾਂ ਪੰਦਰਾਂ ਮਿੰਟਾਂ ਬਾਅਦ ਈਡੀ ਦੇ ਅਧਿਕਾਰੀਆਂ ਨੇ ਆ ਕੇ ਕੋਰਟ ਦੇ ਅੰਦਰ ਸਰੈਂਡਰ ਕੀਤਾ, ਕਿਹਾ ਕਿ ਜੀ ਬਿਲਕੁਲ ਅਸੀਂ ਜ਼ਮਾਨਤ ਦਾ ਵਿਰੋਧ ਨਹੀਂ ਕਰਦੇ, ਤਾਂ ਇਹਨਾਂ ਨੂੰ ਜ਼ਮਾਨਤ ਦੇ ਦਿੱਤੀ ਜਾਵੇ। ਸੋ ਇੱਥੋਂ ਪਤਾ ਲੱਗਦਾਗਾ ਕਿ ਛੇ ਮਹੀਨੇ, ਪੂਰੇ ਛੇ ਮਹੀਨੇ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਦੂਜੀ ਵਾਰ ਦੇਸ਼ ਦੇ ਅਪਰ ਹਾਊਸ ਦੇ ਵਿੱਚ, ਦੇਸ਼ ਦੀ ਰਾਜ ਸਭਾ ਦੇ ਵਿੱਚ ਇੱਕ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ, ਕਿਸ ਤਰ੍ਹਾਂ ਛੇ ਮਹੀਨੇ ਉਹਦੇ ਅਧਿਕਾਰਾਂ ਦਾ ਹਨਨ ਹੋਇਆ, ਕਿਸ ਤਰ੍ਹਾਂ ਛੇ ਮਹੀਨੇ ਇਹਨਾਂ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਰੱਖਿਆ, ਕਿਸ ਤਰ੍ਹਾਂ ਈਡੀ ਨੇ ਰੱਖਿਆ, ਇਹ ਤਾਂ ਬਿਲਕੁਲ ਸਪਸ਼ਟ ਆ। ਇਹ ਤਾਂ ਦੇਸ਼ ਦੇ ਲੋਕਾਂ ਦੇ ਸਾਹਮਣੇ ਸਪਸ਼ਟ ਹੋ ਗਿਆ ਕਿ ਛੇ ਮਹੀਨੇ ਦੇ ਅੰਦਰ ਈਡੀ ਕੋਈ ਵੀ ਸਬੂਤ ਜਿਹੜਾ ਉਹਨਾਂ ਦੇ ਖਿਲਾਫ ਜੁਟਾ ਨਹੀਂ ਪਾਈ, ਕੋਈ ਵੀ ਸਬੂਤ ਜਿਹੜਾ ਸੰਜੇ ਸਿੰਘ ਦੇ ਖਿਲਾਫ ਛੇ ਮਹੀਨਿਆਂ 'ਚ ਨਹੀਂ ਮਿਲਿਆ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ, ਮਨੀਸ਼ ਸਿਸੋਦੀਆ ਜੀ ਦੇ ਖਿਲਾਫ ਕੁਝ ਲੋਕਾਂ ਨੂੰ ਫੜ ਕੇ, ਕੁਝ ਕੰਪਨੀਆਂ ਦੇ ਲੋਕਾਂ ਨੂੰ ਫੜ ਕੇ, ਕੁਝ ਅਧਿਕਾਰੀਆਂ ਨੂੰ ਫੜ ਕੇ, ਉਹਨਾਂ ਨੂੰ ਡਰਾ ਕੇ, ਧਮਕਾ ਕੇ ਉਹਨਾਂ ਨੂੰ ਗਵਾਹ ਬਣਾਇਆ ਗਿਆ, ਉਹਨਾਂ ਨੂੰ ਅਪਰੂਵਰ ਬਣਾਇਆ ਗਿਆ। ਕਾਨੂੰਨ ਦੀ ਭਾਸ਼ਾ 'ਚ ਉਹਨਾਂ ਨੂੰ ਅਪਰੂਵਰ ਕਹਿੰਦੇ ਨੇਗੇ, ਉਹਨਾਂ ਨੂੰ ਗਵਾਹ ਬਣਾਇਆ ਗਿਆ। ਕੋਈ ਵੀ ਸਿੱਧਾ ਗਵਾਹ, ਕੋਈ ਵੀ ਡਾਇਰੈਕਟ ਗਵਾਹ, ਕੋਈ ਵੀ ਸਿੱਧਾ ਡਾਇਰੈਕਟ ਐਵੀਡੈਂਸ, ਕੋਈ ਵੀ ਸਿੱਧਾ ਸਬੂਤ ਨਾ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ, ਨਾ ਮਨੀਸ਼ ਸਿਸੋਦੀਆ ਜੀ ਦੇ ਖਿਲਾਫ ਅਦਾਲਤ ਦੇ ਅੰਦਰ ਈਡੀ ਪੇਸ਼ ਨਹੀਂ ਕਰ ਸਕੀ। ਸਿਰਫ ਤੇ ਸਿਰਫ ਕੁਝ ਜਿਹੜੇ ਵਿਅਕਤੀ ਫੜੇ ਉਹਨਾਂ ਨੇ, ਕੰਪਨੀਆਂ ਦੇ ਮਾਲਕ ਫੜੇ, ਕੰਪਨੀਆਂ ਦੇ ਕਰਿੰਦੇ ਫੜੇ, ਕੁਝ ਅਧਿਕਾਰੀ ਫੜੇ, ਉਹਨਾਂ ਅਧਿਕਾਰੀਆਂ ਨੂੰ ਡਰਾ ਕੇ, ਧਮਕਾ ਕੇ ਝੂਠੇ ਗਵਾਹ ਇੰਟਰੋਡਿਊਸ ਕੀਤੇ ਗਏ। ਝੂਠੇ ਗਵਾਹਾਂ ਦੀ ਲਿਸਟ ਜਿਹੜੀ ਆ ਅਦਾਲਤ 'ਚ ਪੇਸ਼ ਕੀਤੀ ਗਈ ਔਰ ਝੂਠੇ ਗਵਾਹਾਂ ਦੇ ਉੱਤੇ ਕੇਸ ਜਿਹੜਾ ਉਹ ਅਰਵਿੰਦ ਕੇਜਰੀਵਾਲ ਜੀ ਦੇ ਉੱਤੇ ਤੇ ਮਨੀਸ਼ ਸਿਸੋਦੀਆ ਉੱਤੇ ਬਣਾਇਆ ਗਿਆ। ਕੋਈ ਵੀ ਸਿੱਧਾ ਐਵੀਡੈਂਸ, ਇੱਕ ਵੀ ਸਿੱਧਾ ਐਵੀਡੈਂਸ, ਇੱਕ ਵੀ ਡਾਇਰੈਕਟ ਐਵੀਡੈਂਸ ਜਿਹੜਾ ਉਹ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਨਾ ਮਨੀਸ਼ ਸਿਸੋਦੀਆ ਜੀ ਦੇ ਖਿਲਾਫ ਈਡੀ ਕੋਲੇ ਹੈ ਨਹੀਂ। ਇਹੀ ਕਾਰਨ ਆ ਕਿ ਅੱਜ ਡੇਢ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਅੱਜ ਡੇਢ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਭਰਾਵੋ, ਈਡੀ ਕੇਸ ਦਾ ਟ੍ਰਾਇਲ ਸ਼ੁਰੂ ਨਹੀਂ ਕਰ ਪਾਈ, ਕੇਸ ਦਾ ਟ੍ਰਾਇਲ ਸ਼ੁਰੂ ਨਹੀਂ ਹੋਇਆ। ਜੇ ਕੇਸ ਦਾ ਟ੍ਰਾਇਲ ਡੇਢ ਸਾਲ ਸ਼ੁਰੂ ਨਹੀਂ ਹੋਇਆ ਤਾਂ ਇਹਦਾ ਮਤਲਬ ਕੀ ਆ ਕਿ ਮਨੀਸ਼ ਸਿਸੋਦੀਆ ਜੀ ਤੋਂ, ਅਰਵਿੰਦ ਕੇਜਰੀਵਾਲ ਜੀ ਤੋਂ ਭਾਰਤੀ ਜਨਤਾ ਪਾਰਟੀ ਨੂੰ ਕਿੱਡਾ ਵੱਡਾ ਖੌਫ ਆ, ਕਿੱਡਾ ਵੱਡਾ ਡਰ ਆ, ਕਿੱਡਾ ਵੱਡਾ ਡਰ ਆ ਆਮ ਆਦਮੀ ਪਾਰਟੀ ਤੋਂ ਕਿ ਕੱਲ ਇਕਲੌਤੀ ਆਮ ਆਦਮੀ ਪਾਰਟੀ ਆ ਜਿਹੜੀ ਡਟ ਕੇ ਭਾਰਤੀ ਜਨਤਾ ਪਾਰਟੀ ਦੀਆਂ ਲੋਕ ਵਿਰੋਧੀ ਨੀਤੀਆਂ ਦਾ ਵਿਰੋਧ ਕਰਦੀ ਆ। ਇਹੀ ਕਾਰਨ ਹੈ ਕਿ ਡੇਢ ਸਾਲ ਹੋ ਗਿਆ ਕੇਸ ਦਾ ਟ੍ਰਾਇਲ ਨਹੀਂ ਸ਼ੁਰੂ ਹੋਇਆ, ਨਹੀਂ ਤਾਂ ਚਾਹੇ ਤਿੰਨ ਸੌ ਦੋ ਦਾ ਮੁਕੱਦਮਾ ਵੀ ਹੋਵੇ, ਦੇਸ਼ ਧਰੋਹ ਦਾ ਮੁਕੱਦਮਾ ਵੀ ਹੋਵੇ, ਉਹਨਾਂ ਸਾਰੇ ਮੁਕੱਦਮਿਆਂ ਦੇ ਅੰਦਰ ਲਗਭਗ ਤਿੰਨਾਂ ਮਹੀਨਿਆਂ ਬਾਅਦ ਸਟਾਰਟ ਜਿਹੜਾ ਟ੍ਰਾਇਲ ਆ ਉਹ ਸਟਾਰਟ ਹੋ ਜਾਂਦਾ, ਯਾਨੀ ਕੇਸ ਗਵਾਹੀਆਂ ਤੇ ਲੱਗ ਜਾਂਦਾ, ਗਵਾਹੀਆਂ ਸਬੂਤ ਸਟਾਰਟ ਹੋ ਜਾਂਦੀਆਂ ਨੇ। ਜੇ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ, ਜੇ ਮਨੀਸ਼ ਸਿਸੋਦੀਆ ਜੀ ਦੇ ਖਿਲਾਫ ਡੇਢ ਸਾਲਾਂ 'ਚ ਟ੍ਰਾਇਲ ਸਟਾਰਟ ਨਹੀਂ ਹੋਇਆ, ਤਾਂ ਇੱਥੋਂ ਪਤਾ ਲੱਗਦਾਗਾ ਕਿ ਕਿੱਡਾ ਝੂਠਾ ਤੇ ਫਰਜ਼ੀ ਕੇਸ, ਕਿੱਡਾ ਇੱਕ ਮਨਘੜਤ ਕੇਸ ਜਿਹੜਾ ਉਹ ਸਾਡੇ ਕੌਮੀ ਨੇਤਾਵਾਂ ਤੇ ਬਣਾਇਆਗਾ। ਸੋ ਬਿਲਕੁਲ ਅਸੀਂ ਅੱਜ ਵੀ, ਅਸੀਂ ਪਹਿਲਾਂ ਵੀ, ਅੱਜ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਸਾਰੇ ਪੰਜਾਬ ਦੇ ਵਲੰਟੀਅਰ, ਸਾਡੇ ਪੰਜਾਬ ਦੇ ਸਾਰੇ ਸਾਥੀ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਚਟਾਨ ਦੀ ਤਰ੍ਹਾਂ ਡਟ ਕੇ ਖੜੇ ਹਾਂ। ਇੱਟ ਨਾਲ ਇੱਟ ਖੜਕਾ ਦਿਆਂਗੇ। ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਅੱਜ ਆਪਾਂ ਸਾਰਿਆਂ ਦਾ ਟੀਚਾ ਹੋਣਾ ਚਾਹੀਦਾ। ਅੱਜ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਤੋਂ ਲਾਂਭੇ ਕਰਨਾ ਦਾ ਮਤਲਬ ਆ ਕਿ ਅਸੀਂ ਦੇਸ਼ ਭਗਤ ਹਾਂ, ਅਸੀਂ ਦੇਸ਼ ਭਗਤੀ 'ਚ ਡੁੱਬੇ ਹੋਏ ਵਿਅਕਤੀ ਹਾਂ, ਤਾਂ ਮੈਂ ਸਮਝਦਾ ਦੇਸ਼ ਬਚੂਗਾ। ਜੇਕਰ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇਸ਼ ਤੇ ਕਾਬਜ਼ ਹੋ ਗਈ ਤਾਂ ਭਰਾਵੋ ਇਹ ਸਮਝ ਲਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੋਣਾਂ ਨਹੀਂ ਹੋਇਆ ਕਰਨਗੀਆਂ, ਦੇਸ਼ ਦੇ ਅੰਦਰ ਤਾਨਾਸ਼ਾਹਾਂ ਦਾ ਰਾਜ ਹੋਊਗਾ ਔਰ ਦੇਸ਼ ਬਰਬਾਦੀ ਵੱਲ ਜਾਊਗਾ, ਦੇਸ਼ ਕਾਰਪੋਰੇਟ ਘਰਾਣਿਆਂ ਦੇ ਹੱਥ ਹੋਊਗਾ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਾਰੇ ਸਾਥੀ ਜਿਹੜੇ ਅੱਜ ਸਾਡੇ ਚੁਣੇ ਹੋਏ ਨੁਮਾਇੰਦੇ ਵੱਖ-ਵੱਖ ਹਿੱਸਿਆਂ ਚੋਂ ਅੱਜ ਇੱਥੇ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਅੱਜ ਪੂਰੇ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੀ ਧਰਨੇ ਦਿੱਤੇ ਜਾ ਰਹੇ ਨੇਗੇ। ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਡੇ ਜ਼ਿਲ੍ਹਾ ਪ੍ਰਧਾਨ, ਹੋਰ ਕਾਰਜਕਾਰੀ ਜਿਹੜੇ ਸਾਡੇ ਨੁਮਾਇੰਦੇ ਨੇਗੇ, ਉਹ ਉੱਥੇ ਬੈਠ ਕੇ ਪੁਰਅਮਨ, ਪੂਰੇ ਸ਼ਾਂਤੀਪੂਰਵਕ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਦਾ ਵਿਰੋਧ ਕਰ ਰਹੇ ਨੇਗੇ। ਉਸੇ ਤਰ੍ਹਾਂ ਅੱਜ ਇੱਥੇ ਇਸ ਪਵਿੱਤਰ ਧਰਤੀ ਦੇ ਉੱਤੇ, ਖਟਕੜ ਕਲਾਂ ਦੀ ਪਵਿੱਤਰ ਧਰਤੀ ਦੇ ਉੱਤੇ ਅੱਜ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਧਰਨਾ ਦੇ ਰਹੇ ਹਾਂ। ਸੋ ਸਾਰਿਆਂ ਨੂੰ ਅਪੀਲ ਆ ਕਿ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਲਗਾਤਾਰ ਬੈਠਣਾ, ਕਿਸੇ ਨੇ ਨਹੀਂ ਜਾਣਾ, ਕਿਉਂਕਿ ਆਪਾਂ ਲਗਾਤਾਰ ਆਪਣੀ ਪਾਰਟੀ ਦੇ ਸੱਚੇ ਸਿਪਾਹੀ ਹੋਣ ਦੇ ਨਾਤੇ, ਅਰਵਿੰਦ ਕੇਜਰੀਵਾਲ ਜੀ ਦੇ ਅਨੁਯਾਈ ਹੋਣ ਦੇ, ਉਹਨਾਂ ਦੇ ਸਾਥੀ ਹੋਣ ਦੇ ਕਾਰਨ ਅੱਜ ਆਪਾਂ ਸਾਰਿਆਂ ਨੇ, ਮੈਂ ਸਮਝਦਾ, ਇੱਥੇ ਅੱਜ ਬੈਠ ਕੇ ਪੁਰਅਮਨ ਧਰਨਾ ਦੇਣਾਗਾ। ਸੋ ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।